ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Tips.recipes ਦੇ ਵਿੱਚ। ਅੱਜ ਦੀ recipe ਦੇ ਵਿੱਚ ਮੈਂ ਬਣਾਵਾਂਗੀ ਮੇਥੀ ਤੇ ਦਾਲ ਦੀ ਭੁਰਜੀ, ਜਿਹੜੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ ਸਰਦੀਆਂ ਦੇ ਵਿੱਚ। ਤੇ ਇੱਥੇ ਮੈਂ ਮੇਥੀ ਜਿਹੜੀ ਹੈ ਤੋੜ ਕੇ ਸੁਕਾ ਲਈ ਹੈ, ਧੋ ਕੇ ਚੰਗੀ ਤਰ੍ਹਾਂ ਇੱਦਾਂ ਸੁਕਾ ਲਈ ਹੈ ਤੇ ਸੁਕਾਉਣ ਤੋਂ ਬਾਅਦ ਵਿੱਚ ਪਾਣੀ ਜਦੋਂ ਪੂਰੀ ਚੰਗੀ ਤਰ੍ਹਾਂ ਨੁੱਚੜ ਜਾਂਦਾ ਤੇ ਇੱਦਾਂ ਬਰੀਕ ਬਰੀਕ ਕਰਕੇ ਮੇਥੀ ਜਿਹੜੀ ਹੈ ਕੱਟ ਲਈ ਹੈ। ਤੇ 2 ਘੰਟੇ ਪਹਿਲੇ ਜਿਹੜਾ ਸਬਜ਼ੀ ਬਣਾਉਣ ਤੋਂ ਮੈਂ ਇੱਕ ਡੂੰਘੇ 'ਚ ਪਾਣੀ ਲੈ ਕੇ ਤੇ ਮੂੰਗੀ ਦੀ ਦਾਲ ਜਿਹੜੀ ਆ ਇੱਕ ਕੌਲੀ ਉਹ ਭਿਉਂ ਕੇ ਰੱਖ ਦਿੱਤੀ ਹੈ। ਇੱਥੇ ਮੈਂ ਇੱਕ ਕੜਛੀ ਤੇਲ ਜਿਹੜੀ ਉਹ ਗਰਮ ਰੱਖ ਦਿੱਤੀ ਹੈ ਤੇ ਇੱਧਰ ਮੈਂ ਜਿੰਨਾ ਦੇਰ 'ਚ ਤੇਲ ਸਾਡਾ ਗਰਮ ਹੁੰਦਾ ਹੈ ਤੇ ਇੱਧਰ ਮੈਂ ਅਦਰਕ ਤੇ ਲਸਣ ਤੇ ਹਰੀਆਂ ਮਿਰਚਾਂ ਨੂੰ ਇੱਦਾਂ ਬਰੀਕ ਬਰੀਕ ਚੌਪ ਕਰ ਲਿਆ ਵਾ ਚੌਪਰ ਦੇ ਵਿੱਚ। ਤੇ ਇੱਧਰ ਤੇਲ ਸਾਡਾ ਗਰਮ ਹੋ ਗਿਆ ਵਾ ਤੇ ਇੱਕ ਚਮਚਾ ਜਿਹੜਾ ਆਪਾਂ ਧਨੀਆ ਦੇ ਸੀਡਸ ਪਾ ਦਾਂਗੇ ਤੇ ਇੱਕ ਹੀ ਚਮਚਾ ਆਪਾਂ ਜੀਰੇ ਦਾ ਭਰ ਕੇ ਪਾ ਦੇਣਾ ਵਾ। ਇਹਦੇ ਨਾਲ ਬਹੁਤ ਹੀ ਸੋਹਣੀ ਖੁਸ਼ਬੂ ਆਉਂਦੀ ਹੈ ਤੇ ਸਵਾਦ ਵੀ ਬਹੁਤ ਹੀ ਜ਼ਿਆਦਾ ਬਣਦੀ ਹੈ ਸਬਜ਼ੀ, ਇਹਨਾਂ ਦਾ ਵੱਖਰਾ ਹੀ ਸਵਾਦ ਆਉਂਦਾ ਵਾ ਖੜੇ ਮਸਾਲਿਆਂ। ਤੇ ਹੁਣ ਮੈਂ ਇਹਦੇ ਵਿੱਚ ਚੌਪ ਕੀਤੇ ਹੋਏ ਅਦਰਕ, ਲਸਣ ਤੇ ਹਰੀਆਂ ਮਿਰਚਾਂ ਪਾ ਦੇਵਾਂਗੀ ਤੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਵਾ 2-3 ਮਿੰਟ ਦੇ ਲਈ। ਜਦੋਂ ਤੱਕ ਸਾਡਾ ਅਦਰਕ ਤੇ ਲਸਣ ਜਿਹੜਾ ਚੰਗੀ ਤਰ੍ਹਾਂ ਭੁੱਜ ਜਾਂਦਾ ਵਾ ਤੇ ਉਦੋਂ ਤੱਕ ਆਪਾਂ ਇਹਨੂੰ ਭੁੰਨਣਾ ਵਾ। ਲਓ ਜੀ, ਸਾਡਾ ਅਦਰਕ ਲਸਣ ਜਿਹੜਾ ਵਾ ਉਹ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੋ ਗਿਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਇਹ ਭਿਓਈ ਹੋਈ ਮੂੰਗੀ ਦੀ ਦਾਲ ਸੀਗੀ ਉਹ ਪਾ ਦੇਵਾਂਗੇ। ਮੂੰਗੀ ਦੀ ਦਾਲ ਆਪਾਂ 2-3 ਘੰਟੇ ਪਹਿਲੇ ਸਬਜ਼ੀ ਬਣਾਉਣ ਤੋਂ ਭਿਉਂ ਕੇ ਰੱਖ ਲੈਣੀ ਆ ਤੇ ਭਿਉਣ ਤੋਂ ਬਾਅਦ ਜਦੋਂ ਆਪਾਂ ਸਬਜ਼ੀ ਬਣਾਉਣੀ ਆ ਉਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਕੇ ਤੇ ਫਿਰ ਆਪਾਂ ਜਿਹੜਾ ਵਾ ਸਿੱਧਾ ਤੜਕੇ ਦੇ ਵਿੱਚ ਇਹਨੂੰ ਪਾ ਦੇਣਾ ਵਾ। ਤੇ ਲਓ ਜੀ, ਆਪਾਂ ਮੂੰਗੀ ਦੀ ਦਾਲ ਜਿਹੜੀ ਹੈ ਤੜਕੇ ਦੇ ਵਿੱਚ ਪਾ ਦਿੱਤੀ ਹੋਈ ਆ। ਤੇ ਹੁਣ ਆਪਾਂ ਇਹਨੂੰ 2-3 ਮਿੰਟ ਲਈ ਇੱਦਾਂ ਘੁਮਾਵਾਂਗੇ ਤਾਂ ਜੋ ਇਹ ਜਿਹੜੀ ਭੁੱਜ ਜਾਵੇ ਮੂੰਗੀ ਦੀ ਦਾਲ, ਪੂਰੀ ਚੰਗੀ ਤਰ੍ਹਾਂ ਸੋਫਟ ਹੋ ਜਾਂਦੀ ਹੈ 2-3 ਘੰਟੇ ਦੇ ਵਿੱਚ। ਤੇ ਆਪਾਂ ਫਿਰ ਵੀ ਇਹ ਸਰ੍ਹੋਂ ਦੇ ਤੇਲ ਵਿੱਚ 2-3 ਮਿੰਟ ਲਈ ਪਕਾਵਾਂਗੇ। ਤੇ ਪਕਾਉਣ ਤੋਂ ਬਾਅਦ ਵਿੱਚ ਆਪਾਂ ਇਹਦੇ ਵਿੱਚ ਸੁੱਟਾਂਗੇ ਜੀ ਸਵਾਦ ਅਨੁਸਾਰ ਤੇ ਨਾਲ ਹੀ ਆਪਾਂ ਇੱਕ ਚਮਚਾ ਪਾਵਾਂਗੇ ਰੰਗ ਵਾਸਤੇ ਹਲਦੀ ਤੇ ਥੋੜ੍ਹਾ ਜਿਹਾ ਇੱਕ ਚਮਚਾ ਜਿਹੜਾ ਆਪਾਂ ਗਰਮ ਮਸਾਲਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਫੇਰ ਮਿਲਾਵਾਂਗੇ ਤੇ ਮਿਲਾ ਕੇ ਆਪਾਂ ਫੇਰ 2-3 ਮਿੰਟ ਲਈ ਆਪਾਂ ਪਕਾ ਲਾਂਗੇ ਮਸਾਲਿਆਂ ਨੂੰ ਵੀ। ਤੇ ਮਸਾਲੇ ਪਕਾਉਣ ਤੋਂ ਬਾਅਦ ਵਿੱਚ ਆਪਾਂ ਸਿੱਧਾ ਇਹਦੇ ਵਿੱਚ ਸੁੱਟਾਂਗੇ ਜਿਹੜੀ ਕੱਟੀ ਹੋਈ ਆਪਣੀ ਹਰੀ ਮੇਥੀ ਸੀਗੀ। ਤੇ ਇਹ ਆਪਾਂ ਮੇਥੀ ਜਿਹੜੀ ਆ ਉਹ ਸਾਰੀ ਹੌਲੀ ਹੌਲੀ ਕਰਕੇ ਪਾ ਦੇਣੀ ਆ ਵਿੱਚ ਕੜਾਹੀ ਦੇ। ਤੇ ਜਦੋਂ ਆਪਾਂ ਕੜਾਹੀ ਦੇ ਵਿੱਚ ਪਾਉਣੀ ਆ ਤਾਂ ਸਾਨੂੰ ਇੱਦਾਂ ਲੱਗਣਾ ਜਿਵੇਂ ਬਹੁਤ ਜ਼ਿਆਦਾ ਸਬਜ਼ੀ ਬਣ ਗਈ ਆ, ਹੈ ਨਾ, ਪਰ ਇਹ 2 ਕੁ ਮਿੰਟ ਦੇ ਵਿੱਚ ਹੀ ਸਬਜ਼ੀ ਜਿਹੜੀ ਆ ਇਹ ਸੌਂ ਜਾਂਦੀ ਆ ਮੇਥੀ। ਲਓ ਜੀ, ਵੇਖੋ ਫਿਰ ਮੇਥੀ ਸਾਡੀ ਪੂਰੀ ਚੰਗੀ ਤਰ੍ਹਾਂ ਸੌਂ ਗਈ ਆ ਤੇ ਮਾਸਾ ਕੁ ਸਬਜ਼ੀ ਬਣ ਗਈ ਆ। ਤੇ ਇਹ ਸਬਜ਼ੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਜੇ ਤੁਹਾਨੂੰ ਮੇਰੀ recipe ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਘਰ ਵੀ ਇਹ ਸਬਜ਼ੀ ਜ਼ਰੂਰ ਬਣਾ ਕੇ ਤਿਆਰ ਕਰਿਓ। ਤੇ ਲਓ ਜੀ, ਸਬਜ਼ੀ ਜਿਹੜੀ ਆ ਸਾਡੀ ਬਣ ਕੇ ਤਿਆਰ ਹੋ ਗਈ ਆ, ਦਾਲ ਮੇਥੀ ਦੀ ਭੁਰਜੀ। ਤੇ ਆ ਲਓ ਜੀ, ਖਾਣ ਲਈ ਤਿਆਰ ਹੋ ਜਾਓ। ਤੇ 2 ਕੁ ਮਿੰਟ ਦੇ ਵਿੱਚ ਇਹ ਸਬਜ਼ੀ ਝੱਟ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।